ਬਾਈ ਗੱਲ ਕਰਦੇ ਹਾਂ ਅੱਜ komal kaur bhabhi ਦੀ, ਹੈ ਨਾ, ਜਿਹੜਾ ਇਹ ਜਿਹੜਾ ਇਹਨਾਂ ਨੇ ਮਾਰਿਆ ਗਾ, ਦੋ ਨਿਹੰਗਾਂ ਨੇ ਉਹਨੂੰ ਮਾਰਤਾ। ਤੇ ਪੰਜਾਬ ਦੇ ਲੋਕ ਦੇਖਿਆ ਕਿਵੇਂ ਖੁਸ਼ ਹੋਏ ਆ ਯਾਰ, ਕਿਹੋ ਜਿਹੇ ਜਾਨਵਰ ਆ ਇਹ। ਦੇਖਿਓ ਯਾਰ, ਇੱਕ ਕੁੜੀ ਦੇ ਮਰਨ ਤੇ ਇੰਨਾ ਖੁਸ਼ ਹੋਇਆ। ਉਹ ਇੱਕ ਗਰੀਬ ਘਰ ਦੀ ਕੁੜੀ ਸੀ, ਚੱਲ ਉਹ ਕਿਵੇਂ ਨਾ ਕਿਵੇਂ ਕਰਕੇ ਆਪਦਾ ਕੰਮ ਚਲਾਈ ਜਾਂਦੀ ਸੀ ਸੈਣ ਸਿੱਕਾ। ਤੇ ਤੁਹਾਡੇ ਵਿਆਹਾਂ 'ਚ ਨਹੀਂ ਕੰਜਰਖਾਨਾ ਹੁੰਦਾ ਜਿਨ੍ਹਾਂ ਨੂੰ ਕੋਈ ਪੁੱਛੇ? ਤੇ ਤੁਹਾਡੀਆਂ ਕੁੜੀਆਂ ਜਿਹੜੀਆਂ ਆਹ ਲੱਕ ਹਿਲਾਉਂਦੀਆਂ ਇੰਸਟਾਗ੍ਰਾਮ ਤੇ, ਹੋਰ ਵੀ ਬਹੁਤ ਬਣ ਹਿਲਾਉਂਦੀਆਂ ਗੀਆਂ, ਉਹ ਸਾਰੇ ਪੰਜਾਬ ਨੂੰ ਮਾਰ ਦਿਓਗੇ ਤੁਸੀਂ। ਦੂਜੀ ਗੱਲ ਇਹ ਆ ਬਾਈ ਯਾਰ, ਇਹ ਕਿਹੜੀ ਕਿਸਮ ਦੇ ਜਾਨਵਰ ਆ? ਦੇਖਿਓ ਵਿਚਾਰੀ ਦੇ ਸੰਸਕਾਰ ਤੇ ਵੀ ਐਂ ਬਣਾਈ ਜਾਂਦੇ ਆ ਗੱਲਾਂ ਵੀ ਹਾਂ ਕੋਈ ਪਹੁੰਚਿਆ ਨਹੀਂ ਗੇ ਉਹ। ਐਂ ਤਾਂ ਯਾਰ ਕੋਈ ਦੁਸ਼ਮਣ ਦੇ ਕੁੜ ਧੀਆਂ ਭੈਣਾਂ ਨਾਲ ਵੀ ਨਹੀਂ ਕਰਦਾ ਹੁੰਦਾ ਯਾਰ, ਜਿਵੇਂ ਤੁਸੀਂ ਟਰੀਟ ਕਰਦੇ ਹੋ। ਦੂਜੀ ਗੱਲ ਇਹ, ਜੇ ਤੁਸੀਂ ਕਹਿੰਦੇ ਆ ਨਾ ਇੱਕ ਐਂ ਬੋਲਣ ਨੱਚਣ ਗਾਉਣ ਵਾਲੀ ਜਾਂ ਕੁੜੀ ਨਾਲ ਬੋਲਣ ਵਾਲੀ ਨਾਲ ਐਂ ਗਲਤ ਬੋਲਣ ਨਾਲ ਸਾਡੇ ਜਵਾਕ ਖਰਾਬ ਹੁੰਦੇ ਆ, ਤੇ ਫਿਰ ਤੁਹਾਡੇ ਪ੍ਰਚਾਰਕ ਫੇਲ ਆ ਬਾਈ। ਤੁਹਾਡੇ ਪ੍ਰਚਾਰਕ ਤੁਹਾਡੇ ਬੱਚਿਆਂ ਨੂੰ ਇੰਨਾ ਵੀ ਸਟਰੋਂਗ ਨਹੀਂ ਕਰ ਸਕਦੇ ਵੀ ਕੋਈ ਐਂ ਨਾ ਉਹ ਕਰਦੇ, ਆਹ ਨਾ ਕਰਦੇ। ਤਾਂ ਤਾਂਹੀਓ ਤੁਸੀਂ ਈਸਾਈ ਧਰਮ 'ਚ ਬਾਈ ਤਾਂਹੀਓ ਹੀ ਜਾਈ ਜਾਂਦੇ ਆ। ਤੁਸੀਂ ਤਾਂ ਮਾਰ ਕੱਟ ਤੋਂ ਬਿਨਾਂ, ਤੁਸੀਂ ਤਾਂ ਮੁਸਲਮਾਨਾਂ ਤੋਂ ਵੀ ਟੱਪ ਗਏ ਬਾਈ ਯਾਰ। ਸਰਬੱਤ ਦੇ ਭਲਾ ਮੰਗਣ ਵਾਲੀ ਕੌਮ ਫੇਰ ਫੇਲ ਆ ਤੁਹਾਡੀ ਇਹ ਥਿਊਰੀ। ਜਿਹੜਾ ਸਰਬੱਤ ਦਾ ਭਲਾ ਕਹਿੰਦੇ ਆ ਨਾ ਤੁਸੀਂ, ਇਹ ਵੀ ਗਲਤ ਲੱਗਦਾ ਬਾਈ ਮੈਨੂੰ ਤਾਂ। ਤੇ ਗਿੱਲ ਵਰਗੇ ਨੂੰ ਤੁਸੀਂ ਬੁੱਚੜ ਕਹਿੰਦੇ ਆ, ਪਰ ਗਿੱਲ ਵਰਗੇ ਤੋਂ ਹੀ ਲੋਟ ਆਉਣੇ ਆ ਬਾਈ ਤੁਸੀਂ, ਇਹ ਗੱਲ ਸਾਬਤ ਕਰਤੀ। ਤੁਹਾਨੂੰ ਗਿੱਲ ਵਰਗਾ ਚਾਹੀਦਾ ਦੁਬਾਰੇ ਫੇਰ, ਤੁਸੀਂ ਲੋਟ ਹੀ ਇਹੋ ਜਿਹੇ ਤੋਂ ਆਉਣੇ ਆ ਬਾਈ। ਕੁੜੀ ਮਾਰ ਕੇ ਇੱਕ ਯਾਰ ਤੁਸੀਂ ਬਹਾਦਰ ਬਣੇ ਫਿਰਦੇ ਆ ਯਾਰ, ਹੈਂ। ਤੇ ਗੰਦ ਤਾਂ ਸਾਰਾ ਪੰਜਾਬ ਹੀ ਪਾਉਂਦਾ, ਤੁਹਾਨੂੰ ਉਹ ਗਰੀਬ ਘਰ ਦੀ ਕੁੜੀ ਦਿਸੀ। ਸਾਰੇ ਪੰਜਾਬ ਦੇ ਦਲੀਲਾਂ ਕੱਢ ਕੇ ਦੇਖ ਲਿਓ। ਚੱਲ ਹੋਰ ਗੱਲ ਛੱਡੋ ਬਾਈ, ਜੇ ਕੋਈ ਚੁੰਨੀ ਲੈ ਕੇ ਵਧੀਆ ਕੋਈ ਵੀਡੀਓ ਬਣਾਉਂਦੀ ਹੈ ਨਾ ਕਦੇ, ਉਹਦੇ ਕਮੈਂਟ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜੂ ਵੀ ਤੁਸੀਂ ਕਿੰਨੇ ਕੁ ਸੱਚੇ ਸੁੱਚੇ ਆ। ਕਦੇ ਜੇ ਇੱਜ਼ਤਾਂ ਦੀ ਗੱਲ ਕਰਦੇ ਹੋ ਤੇ ਬਾਸੀ ਦਾ ਸ਼ੋਅ ਸੁਣ ਲਿਓ, ਤੁਹਾਨੂੰ ਪਤਾ ਲੱਗ ਜੂ ਵੀ ਕਿੱਡੇ ਕੁ ਇੱਜ਼ਤ ਵਾਲੇ ਆ ਤੁਸੀਂ ਪੰਜਾਬ ਦੇ ਲੋਕ ਯਾਰ। ਤੁਸੀਂ ਯਾਰ ਭੈਣ ਐਡੇ ਬੇਕਰਕ ਹੋ ਗਏ ਯਾਰ, ਕਮਾਲ ਆ ਬਾਈ। ਦੂਜੀ ਗੱਲ ਹੋਰ ਬਾਈ, ਇੱਥੇ ਐਂ ਲੱਗਦਾ ਜਿਵੇਂ ਰਾਜ police ਦਾ ਨਹੀਂ ਹੁੰਦਾ, ਨਿਹੰਗਾਂ ਦਾ ਹੁੰਦਾ ਜਿਵੇਂ ਰਾਜ, ਹਰੇਕ ਨੂੰ ਵੱਢ ਟੁੱਕ ਦਿੰਦੇ ਹੈਗੇ। ਤੇ Punjab police ਦੀ ਵੀ ਫੇਲੀਅਰ ਆ ਯਾਰ। ਇਹ ਦੇਖਿਓ, ਹਰੇਕ ਨੂੰ ਧਮਕੀ ਦੇਈ ਜਾਂਦੇ, ਕਿਸੇ ਨੂੰ ਉਹਨੂੰ ਮਾਰ ਦਿਆਂਗੇ, ਇਹਨੂੰ ਮਾਰ ਦਿਆਂਗੇ। ਤੇ police ਕਰਦੀ ਕੀ ਹੈ ਬਾਈ? police ਐਂ ਲੱਗਦਾ ਜਿਵੇਂ police ਤਾਂ ਵਿਹਲੀ ਬੈਠੀ ਹੁੰਦੀ ਹੈ, ਵਿਹਲੀਆਂ ਤਨਖਾਹਾਂ ਲੈਂਦੇ ਆ ਯਾਰ। ਇਹ ਕ- ਇਹ ਕਰਦੇ ਕ- ਕੰਮ ਕਰਦੇ ਕੀ ਹੈ ਯਾਰ ਇਹ? ਯਾਰ ਦੇਖਿਆ ਕਿਵੇਂ ਧਮਕੀਆਂ ਦਿੰਦੇ ਆ, ਕਿਵੇਂ ਮਾਰ ਦਿਆਂਗੇ, ਵੱਢ ਦਿਆਂਗੇ। ਤਾਂ ਤਾਲੀਬਾਨ ਤੋਂ ਵੀ ਭੈੜਾ ਕੰਮ ਹੋਇਆ ਪਿਆ ਇਹਨਾਂ ਦਾ ਤਾਂ ਯਾਰ। ਤੇ police ਪ੍ਰਸ਼ਾਸਨ ਤੇ ਵੀ ਬਹੁਤ ਸਵਾਲ ਖੜ੍ਹੇ ਹੁੰਦੇ ਆ ਬਾਈ, ਤੁਸੀਂ ਕੁਛ ਨਹੀਂ ਕਰਦੇ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਫੜਦੇ ਨਹੀਂ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰ ਸਕਦੇ ਬਾਈ। ਤੁਸੀਂ ਇਹ ਧਮਕੀਆਂ ਦੇ ਕੇ ਮਾਰ ਕੁੱਟ ਕਰਕੇ ਤੁਸੀਂ ਰਾਸ਼ਟਰਪਤੀ ਰਾਜ ਲਾਗੂ ਕਰਵਾਉਣਾ, ਹੋਰ ਕੱਖ ਨਹੀਂ ਤੁਹਾਡੇ ਪੱਲੇ।